ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ ਇਸ ਚੈਨਲ ਤੇ। ਸ਼ੁਰੂ ਕਰਦੇ ਹਾਂ ਕਹਾਣੀ ਦੂਸਰਾ ਪਹਿਲੂ ਭਾਗ ਆਖਰੀ, ਲੇਖਕ ਰਘਵੀਰ ਵੜੈਚ। ਉਸ ਮਾਲਕ ਦੇ ਕਿਆ ਕਹਿਣੇ, ਕਦੋਂ ਕਿਸੇ ਦਾ ਤਖਤਾ ਸਿੱਧਾ ਕਰ ਦੇਵੇ ਅਤੇ ਕਦੋਂ ਉਲਟਾ ਦੇਵੇ, ਸਭ ਉਸ ਦੇ ਹੱਥ। ਉਸ ਦੇ ਰੰਗਾਂ ਨੂੰ ਕੋਈ ਨਹੀਂ ਜਾਣਦਾ। ਉਹ ਜਿਹੜਾ ਭੌਣ ਵਿੱਚ ਬੈਠੀ ਕੀੜੀ ਤੱਕ ਹਵਾ ਪਹੁੰਚਾ ਦਿੰਦਾ ਹੈ ਅਤੇ ਪੱਥਰ ਵਿੱਚ ਬੈਠੇ ਕੀੜੇ ਤੱਕ ਰਿਜ਼ਕ, ਉਸ ਮਾਲਕ ਦੀ ਜਦੋਂ ਨਿਗਾਹ ਪੈ ਜਾਵੇ ਤਾਂ ਰੰਕ ਨੂੰ ਵੀ ਰਾਜਾ ਬਣਾ ਦਿੰਦਾ ਹੈ। ਉਸ ਮਾਲਕ ਨੇ ਦਿਲਜਾਨ ਦੀ ਜ਼ਿੰਦਗੀ ਵਿੱਚ ਐਸੀ ਵਿਧ ਮਿਲਾਈ ਕਿ ਉਹ ਉਹੀ ਹੋਇਆ ਜੋ ਆਪਾਂ ਸਭ ਸੋਚ ਰਹੇ ਹਾਂ। ਇੰਟਰਵਿਊ ਹੋਈ, ਕੁਝ ਦਿਨਾਂ ਬਾਅਦ ਦਿਲਜਾਨ ਨੂੰ ਜੱਜ ਬਣਨ ਉੱਤੇ ਮਹਿਕਮੇ ਵੱਲੋਂ ਵਧਾਈ ਪੱਤਰ ਆਇਆ। ਵਧਾਈ ਪੱਤਰ ਪੜ੍ਹਦੀ ਦਿਲਜਾਨ ਦੇ ਅੱਥਰੂ ਨਹੀਂ ਰੁਕ ਰਹੇ। ਮੌਕਾ ਮਿਲਿਆ ਤਾਂ ਰੁਤਬੇ ਹੀ ਬਦਲ ਗਏ। ਵਿਆਹਾਂ ਵਿੱਚ ਲੱਚਰ ਗੀਤਾਂ ਉੱਤੇ ਨੱਚਣ ਵਾਲੀ ਤੋਂ ਸੱਚ ਦੀ ਪਹਿਰੇਦਾਰ ਬਣ ਗਈ ਹੈ ਦਿਲਜਾਨ, ਜੱਜ ਬਣ ਗਈ ਹੈ। ਦਿਲਜਾਨ ਵਧਾਈ ਪੱਤਰ ਪੜ੍ਹ ਕੇ ਆਤਮਵੀਰ ਦੇ ਕਦਮਾਂ ਵਿੱਚ ਗਿਰ ਗਈ। ਆਤਮਵੀਰ ਦਿਲਜਾਨ ਨੂੰ ਬਾਹਾਂ ਤੋਂ ਫੜ ਕੇ ਖੜ੍ਹਾ ਕਰਦਾ ਬੋਲਿਆ, ਨਹੀਂ ਨਹੀਂ, ਇਸ ਤਰ੍ਹਾਂ ਨਹੀਂ, ਤੁਹਾਡੀ ਜਗ੍ਹਾ ਪੈਰਾਂ ਵਿੱਚ ਨਹੀਂ, ਇੱਥੇ ਦਿਲ ਵਿੱਚ ਹੈ। ਤੁਸੀਂ ਮਾਣ ਵਧਾ ਦਿੱਤਾ ਹੈ ਮੇਰਾ, ਮੈਂ ਬਹੁਤ ਖੁਸ਼ ਹਾਂ। ਜੱਜ ਬਣਨ ਉੱਤੇ ਵਧਾਈਆਂ ਮੇਰੀ ਜਾਨ। ਦਿਲਜਾਨ ਨੇ ਸਿਰ ਢੱਕਿਆ ਅਤੇ ਵਧਾਈ ਪੱਤਰ ਆਪਣੀ ਸੱਸ ਨੂੰ ਫੜਾਉਂਦੀ ਬੋਲੀ, ਮਾਂ ਜੀ, ਮੈਂ ਜੱਜ ਬਣ ਗਈ। ਦਿਲਜਾਨ ਦੀ ਸੱਸ ਨੇ ਖੁਸ਼ ਹੋ ਕੇ ਦਿਲਜਾਨ ਨੂੰ ਗਲ ਨਾਲ ਲਾਇਆ ਅਤੇ ਇੱਕ ਕਾਗਜ਼ ਦਿਲਜਾਨ ਨੂੰ ਫੜਾਇਆ, ਜਿਸ ਉੱਤੇ ਲਿਖਿਆ ਸੀ, ਬੇਟਾ, ਮੈਨੂੰ ਤੇਰੀ ਕੀਤੀ ਮਿਹਨਤ ਉੱਤੇ ਪੂਰਾ ਵਿਸ਼ਵਾਸ ਹੈ ਕਿ ਤੂੰ ਜ਼ਰੂਰ ਜੱਜ ਬਣੇਗੀ। ਇਸ ਲਈ ਮੈਂ ਇਹ ਗੱਲ ਪਹਿਲਾਂ ਹੀ ਲਿਖ ਕੇ ਰੱਖ ਲਈ। ਮੈਂ ਤੈਨੂੰ ਤੇਰੀ ਕਾਮਯਾਬੀ ਉੱਤੇ ਵਧਾਈਆਂ ਦੇਣਾ ਚਾਹੁੰਦੀ ਹਾਂ। ਨਾਲ ਹੀ ਇਹ ਵੀ ਕਹਿਣਾ ਚਾਹੁੰਦੀ ਹਾਂ ਕਿ ਬੇਟਾ ਜੀ, ਰੁਤਬਿਆਂ ਦਾ ਹੰਕਾਰ ਨਹੀਂ ਕਰਨਾ, ਬਲਕਿ ਉਹਨਾਂ ਰੁਤਬਿਆਂ ਨਾਲ ਮਿਲੀ ਜ਼ਿੰਮੇਵਾਰੀ ਨੂੰ ਤਨਦੇਹੀ ਨਾਲ ਨਿਭਾਉਣਾ ਹੈ। ਜਿਸ ਕਲਮ ਨਾਲ ਤੂੰ ਕੱਲ੍ਹ ਨੂੰ ਫੈਸਲੇ ਲਿਖਿਆ ਕਰੇਂਗੀ, ਉਸ ਕਲਮ ਦੀ ਮਾਣ ਮਰਿਆਦਾ ਨੂੰ ਯਾਦ ਰੱਖਣਾ ਹੈ। ਇਹ ਉਹ ਕਲਮ ਹੈ ਜਿਸ ਨਾਲ ਬਾਣੀ ਲਿਖੀ ਗਈ, ਰਿਸ਼ੀਆਂ ਮੁਨੀਆਂ ਨੇ ਵੇਦ ਲਿਖੇ, ਰਮਾਇਣ ਮਹਾਭਾਰਤ ਵਰਗੇ ਗ੍ਰੰਥ ਲਿਖੇ, ਗੀਤਾ ਕੁਰਾਨ ਲਿਖੇ। ਇਹ ਕਲਮ ਜਦੋਂ ਸੱਚ ਲਿਖਦੀ ਹੈ ਤਾਂ ਜ਼ਫਰਨਾਮਾ ਬਣਦਾ ਹੈ। ਇਸ ਦੁਆਰਾ ਲਿਖੇ ਗਏ ਇੱਕ ਇੱਕ ਸ਼ਬਦ ਨੇ ਕੱਲ੍ਹ ਨੂੰ ਇਤਿਹਾਸ ਬਣਨਾ ਹੈ ਅਤੇ ਅੱਜ ਜ਼ੁਲਮ ਨੂੰ ਮਿਟਾਉਣ ਵਾਲੀ ਕਟਾਰ ਬਣਨਾ ਹੈ। ਬੇਟਾ ਜੀ, ਪਰਮਾਤਮਾ ਨੇ ਤੁਹਾਨੂੰ ਮਾਣ ਬਖਸ਼ਿਆ ਹੈ, ਇਸ ਲਈ ਤੁਸੀਂ ਸੱਚ ਉੱਤੇ ਪਹਿਰਾ ਦੇਣਾ ਹੈ ਅਤੇ ਇਸ ਸੰਸਾਰ ਵਿੱਚੋਂ ਝੂਠ ਨੂੰ ਖਤਮ ਕਰਨਾ ਹੈ। ਆਹ ਤਸਵੀਰ ਉਦੋਂ ਦੀ ਹੈ ਜਦੋਂ ਗੋਰੇ ਰਾਜ ਕਰਦੇ ਸੀ। ਇਹਨਾਂ ਨੂੰ ਅਦਾਲਤ ਨਹੀਂ, ਬੁੱਚੜਖਾਨੇ ਕਹਾਂਗੇ। ਉਹ ਹਰ ਗੰਦਗੀ ਧੋ ਦੇਵੀਂ ਜਿਹੜੀ ਅਦਾਲਤਾਂ ਨੂੰ ਬੁੱਚੜਖਾਨੇ ਬਣਾਉਂਦੀ ਹੈ।
ਮੈਨੂੰ ਮਾਣ ਹੈ ਮੇਰੀ ਜੱਜ ਦਿਲਜਾਨ ਕੌਰ ਉੱਤੇ। ਸ਼ਾਬਾਸ਼, ਵਧਾਈਆਂ ਬੇਟਾ ਜੀ। ਦਿਲਜਾਨ ਸੱਸ ਵੱਲੋਂ ਲਿਖਿਆ ਪੜ੍ਹ ਕੇ ਆਤਮਵੀਰ ਕੋਲ ਗਈ ਅਤੇ ਬੋਲੀ, ਮੈਂ ਇੱਕ ਵਾਰ ਆਪਣੇ ਘਰ ਲਾਂਡਰਾਂ ਜਾਣਾ ਚਾਹੁੰਦੀ ਹਾਂ, ਲੈ ਚੱਲੋਗੇ? ਪਹਿਲਾਂ ਮੂੰਹ ਮਿੱਠਾ ਕਰਵਾਓ। ਆਤਮਵੀਰ ਕੋਲ ਨੂੰ ਹੁੰਦਾ ਬੋਲਿਆ, ਨਾਲੇ ਹੁਣ ਤੁਸੀਂ ਜਨਾਬ ਇਹ ਬੋਲੀ ਛੱਡ ਦਿਓ, ਹੁਣ ਤੁਸੀਂ ਕਿਹਾ ਕਰੋ ਆਰਡਰ ਆਰਡਰ, ਚਲੋ ਲਾਂਡਰਾਂ ਲੈ ਕੇ ਚੱਲੋ। ਹਾ ਹਾ ਹਾ। ਦੋਵੇਂ ਜਾ ਪਹੁੰਚੇ ਹਨ ਲਾਂਡਰਾਂ ਦਿਲਜਾਨ ਦੇ ਘਰ। ਕਾਰ ਵਿੱਚੋਂ ਉਤਰਦੀ ਦਿਲਜਾਨ ਨੂੰ ਲੱਗਿਆ ਜਿਵੇਂ ਜੱਗਾ ਅਤੇ ਕਰਤਾਰੋ ਵਿਹੜੇ ਵਿੱਚ ਖੜ੍ਹੇ ਉਸ ਦਾ ਸਵਾਗਤ ਕਰ ਰਹੇ ਹੋਣ। ਉਹ ਕਾਰ ਵਿੱਚੋਂ ਬਾਹਰ ਨਿਕਲ ਕੇ ਦਰਾਂ ਵਿੱਚ ਖੜ੍ਹ ਕੇ ਚਿੱਠੀ ਦਿਖਾਉਂਦੀ ਬੋਲੀ, ਆਹ ਦੇਖੋ, ਅੱਜ ਤੁਹਾਡੀ ਧੀ ਜੱਜ ਬਣ ਗਈ। ਜ਼ੋਰ-ਜ਼ੋਰ ਦੀ ਚਿੱਠੀ ਪੜ੍ਹ ਕੇ ਸੁਣਾਉਂਦੀ ਦਿਲਜਾਨ ਦੇ ਹੰਝੂ ਨਹੀਂ ਰੁਕ ਰਹੇ। ਆਤਮਵੀਰ ਨੇ ਕੋਲ ਆ ਕੇ ਦਿਲਜਾਨ ਨੂੰ ਸੰਭਾਲਿਆ। ਦਿਲਜਾਨ ਅੱਗੇ ਬੋਲੀ, ਸਰਦਾਰ ਜੀ, ਦੇਖ ਲਵੋ ਰੱਬ ਦੇ ਰੰਗ। ਜਿਨ੍ਹਾਂ ਨੂੰ ਮੇਰੀ ਕਾਮਯਾਬੀ ਉੱਤੇ ਸਭ ਤੋਂ ਜ਼ਿਆਦਾ ਮਾਣ ਖੁਸ਼ੀ ਹੋਣੀ ਸੀ, ਅੱਜ ਉਹ ਉਹ ਹੀ ਨਾ ਰਹੇ। ਉਦੋਂ ਸੰਤਾਪ ਭੋਗਣ ਨੂੰ ਸਾਰੇ ਸਨ ਜਦੋਂ ਸਾਡੇ ਘਰ ਦਾਣੇ ਨਹੀਂ ਸਨ। ਅੱਜ ਜਦੋਂ ਦਾਣੇ ਹਨ ਤਾਂ ਘਰ ਸੁੰਨਾ ਹੋ ਗਿਆ। ਅੱਜ ਇੱਥੇ ਕੋਈ ਵੀ ਨਹੀਂ। ਇਹ ਰੱਬ ਖੁਸ਼ੀਆਂ ਦਿੰਦਾ ਹੈ ਤਾਂ ਬਦਲੇ ਵਿੱਚ ਕੁਝ ਖੋਹ ਕਿਉਂ ਲੈਂਦਾ ਹੈ? ਆਤਮਵੀਰ ਨੇ ਦਿਲਜਾਨ ਨੂੰ ਕਲਾਵੇ ਵਿੱਚ ਲਿਆ ਅਤੇ ਚੁੱਪ ਕਰਾਇਆ। ਟ੍ਰੇਨਿੰਗ ਖਤਮ ਹੋ ਗਈ ਹੈ ਦਿਲਜਾਨ ਦੀ। ਉਸ ਨੂੰ ਦੋ ਸਰਕਾਰੀ ਨੌਕਰ ਅਤੇ ਇੱਕ ਪੁਲਿਸ ਵਾਲਾ ਬਾਡੀਗਾਰਡ ਮਿਲਿਆ ਹੈ। ਸਰਕਾਰੀ ਗੱਡੀ ਆਈ ਹੈ ਉਸ ਨੂੰ ਲੈਣ ਲਈ। ਅੱਜ ਪਹਿਲਾ ਦਿਨ ਹੈ ਦਿਲਜਾਨ ਦਾ ਅਦਾਲਤ ਵਿੱਚ। ਉਹ ਪਰਮਾਤਮਾ ਦਾ ਓਟ ਆਸਰਾ ਲੈ ਕੇ ਘਰੋਂ ਨਿਕਲੀ ਹੈ। ਕੁਝ ਕੁ ਮਹੀਨਿਆਂ ਵਿੱਚ ਦਿਲਜਾਨ ਦਾ ਨਾਮ ਗੂੰਜਣ ਲੱਗ ਪਿਆ। ਉਹ ਇੱਕ ਬਹੁਤ ਹੀ ਸਖਤ ਇਮਾਨਦਾਰ ਜੱਜ ਬਣ ਕੇ ਸਾਹਮਣੇ ਆਈ ਹੈ। ਇਹਨਾਂ ਮਹੀਨਿਆਂ ਵਿੱਚ ਦਲਜੀਤ ਘਰ ਵਿੱਚ ਇਕੱਲਾ ਰਹਿ ਗਿਆ ਹੈ। ਉਸ ਨੂੰ ਡਿਪਰੈਸ਼ਨ ਹੋ ਗਿਆ ਹੈ। ਉਹ ਹਰ ਵਕਤ ਇਹੋ ਸੋਚਦਾ ਰਹਿੰਦਾ ਹੈ ਕਿ ਉਹ ਕਰੋੜਾਂ ਦੀ ਜ਼ਮੀਨ ਜਾਇਦਾਦ ਦਾ ਮਾਲਕ ਹੈ, ਪਰ ਉਸ ਦੀ ਮਾਂ ਇਲਾਜ ਤੋਂ ਬਗੈਰ ਹੀ ਮਰ ਗਈ। ਸਿੱਧੇ ਅਤੇ ਅਸਿੱਧੇ ਤੌਰ 'ਤੇ ਉਹ ਆਪਣੇ ਪਿਓ ਦੀ ਮੌਤ ਦਾ ਜ਼ਿੰਮੇਵਾਰ ਵੀ ਆਪਣੀ ਦਾਦੀ ਦੀ ਜਿੱਦ ਨੂੰ ਸਮਝਦਾ ਹੈ। ਕੁਝ ਦਿਨ ਪਹਿਲਾਂ ਉਹ ਉੱਠਿਆ ਅਤੇ ਘਰੋਂ ਇਹ ਸੋਚ ਕੇ ਗਿਆ ਕਿ ਅੱਜ ਗੱਲ ਆਰ ਪਾਰ ਲਾ ਦੇਣੀ ਹੈ। ਉਹ ਜਾ ਪਹੁੰਚਿਆ ਸੀ ਸ਼ੈਦਪੁਰ ਅਤੇ ਬੋਲਿਆ ਸੀ, ਅੱਜ ਮੈਂ ਆਇਆ ਹਾਂ, ਅੱਜ ਆਪਣਾ ਹਿੱਸਾ ਲੈ ਕੇ ਜਾਵਾਂਗਾ। ਜੇ ਅੱਜ ਤੁਸੀਂ ਕੋਈ ਵੀ ਚਲਾਕੀ ਖੇਡੀ ਤਾਂ ਮੈਂ ਭੁੱਲ ਜਾਵਾਂਗਾ ਕਿ ਤੁਸੀਂ ਮੇਰੇ ਕੋਈ ਲੱਗਦੇ ਹੋ। ਤੁਹਾਡੀ ਸਾਰਿਆਂ ਦੀ ਮੜ੍ਹੀ ਇਸੇ ਵਿਹੜੇ ਵਿੱਚ ਬਣਾ ਕੇ ਜਾਵਾਂਗਾ। ਦਾਦੀ ਬੋਲੀ, ਦੇਖ ਤਾਂ ਔਂਤਰਿਆਂ ਦਾ ਕੀ ਕਰਦਾ। ਇਹੋ ਜਿਹੀਆਂ ਗਿੱਦੜ ਭਭਕੀਆਂ ਕਿਸੇ ਹੋਰ ਨੂੰ ਦੇਵੀਂ। ਜਾਂ ਨਹੀਂ ਦਿੰਦੇ ਕੁਝ, ਕੀ ਕਰ ਲਵੇਂਗਾ? ਸਾਡੀ ਜ਼ਮੀਨ ਅਸੀਂ ਦੇਈਏ ਨਾ ਦੇਈਏ, ਸਾਡੀ ਮਰਜ਼ੀ। ਦਾਦੀ ਦੀ ਗੱਲ ਸੁਣ ਕੇ ਦਲਜੀਤ ਆਪੇ ਤੋਂ ਬਾਹਰ ਹੋ ਚੱਲਿਆ ਹੈ। ਜਦ ਨੂੰ ਚਾਚੇ ਨੇ ਆ ਕੇ ਕਿਹਾ, ਅਜੇ ਤਾਂ ਕੁਝ ਨਹੀਂ ਹੋਣਾ, ਨੰਬਰਾਂ ਦਾ ਰੌਲਾ ਪਿਆ ਹੋਇਆ ਵੀਰੇ ਕਿਆਂ ਨਾਲ। ਜ਼ਮੀਨ ਉੱਤੇ ਤਾਂ ਸਟੇਅ ਆਰਡਰ ਨੇ।
ਤੇਰੀ ਭੈਣ ਨੂੰ। ਆਪੇ ਹੀ ਸਟੇਅ ਲਗਵਾ ਕੇ ਵੀਰੇ ਕਿਆਂ ਨੂੰ ਕਿਉਂ ਬਦਨਾਮ ਕਰ ਰਿਹੈਂ? ਮੈਨੂੰ ਪਿੰਡ ਵਾਲਿਆਂ ਨੇ ਸਾਰਾ ਕੁਝ ਦੱਸ ਦਿੱਤਾ। ਗਾਲ੍ਹ ਨਹੀਂ ਕੱਢਣੀ, ਦੱਸ ਤਾ ਤੈਨੂੰ, ਹੋਰ ਨਾ ਕੋਈ ਨਵਾਂ ਚੰਨ ਚੜ੍ਹਵਾ ਲਵੀਂ, ਚਾਚਾ ਬੋਲਿਆ। ਦਲਜੀਤ ਤੈਸ਼ ਵਿੱਚ ਆ ਗਿਆ। ਉਹ ਵਿਹੜੇ ਵਿੱਚ ਪਈ ਡਾਂਗ ਚੁੱਕਦਾ ਬੋਲਿਆ, ਗਾਲ੍ਹਾਂ ਨਾ ਕੱਢਾਂ ਤਾਂ ਹੋਰ ਕੀ ਕਰਾਂ? ਆਪਣਾ ਹੱਕ ਮੰਗਦਾ ਕੋਈ ਖੈਰਾਤ ਥੋੜ੍ਹੀ ਨਾ ਮੰਗਦੈਂ। ਗਾਲ੍ਹਾਂ ਖਾਣ ਵਾਲਾ ਤਾਂ ਤੁਸੀਂ ਕੰਮ ਕਰਿਆ। ਮੇਰੀ ਮਾਂ ਮਰ ਗਈ ਇਲਾਜ ਬਗੈਰ। ਮਰਨਾ ਹੀ ਸੀ ਉਸ ਕੀੜੇ ਪੈਣੀ ਨੇ। ਜਦੋਂ ਜਦੋਂ ਘਰੋਂ ਗਈ ਸੀ, ਕਿਵੇਂ ਛਾਤੀ ਠੋਕ-ਠੋਕ ਕੇ ਬੋਲਦੀ ਸੀ, ਮੈਂ ਕਿਵੇਂ ਭੁੱਲ ਜਾਵਾਂ? ਹੈ ਨਹੀਂ ਜ਼ਮੀਨ-ਜਮੂਨ, ਕਰ ਲੈ ਜੋ ਹੁੰਦਾ। ਫੁੱਟੀ ਕੌੜੀ ਨਹੀਂ ਦੇਣ ਨੂੰ ਸਾਡੇ ਕੋਲ, ਦਾਦੀ ਬੋਲੀ। ਚੱਲ ਨਿਕਲ ਬਾਹਰ, ਖ਼ਬਰਦਾਰ ਜੇ ਦੁਬਾਰਾ ਸਾਡੀ ਦੇਹਲੀ ਚੜ੍ਹਿਆ, ਚਾਚਾ ਦਲਜੀਤ ਨੂੰ ਧੱਕੇ ਮਾਰਦਾ ਬੋਲਿਆ। ਮੁੱਕਰਦੇ ਹੋ? ਤੁਹਾਡੀ ਭੈਣ ਨੂੰ ਲਾਸ਼ਾਂ ਵਿਛਾ ਦਿਆਂਗਾ, ਕਹਿ ਕੇ ਦਲਜੀਤ ਨੇ ਸਿੱਧੀ ਡਾਂਗ ਚਾਚੇ ਦੇ ਸਿਰ ਵਿੱਚ ਮਾਰੀ। ਸਿਰ ਫਟ ਗਿਆ। ਰੌਲਾ ਪੈਂਦਾ ਸੁਣ ਕੇ ਦਾਦਾ ਲੜਾਈ ਰੋਕਣ ਲਈ ਭੱਜਿਆ ਆਇਆ। ਚਾਚੇ ਨੇ ਵੀ ਡਾਂਗ ਚੱਕ ਲਈ। ਡਾਂਗਾਂ ਚੱਲਦੀਆਂ ਵਿੱਚ ਦਾਦਾ ਵਿਚਾਲੇ ਆ ਗਿਆ। ਇੱਕ ਡਾਂਗ ਉਸ ਦੇ ਵੀ ਲੱਗ ਗਈ। ਡਾਂਗ ਕਸੂਤੀ ਥਾਂ ਲੱਗ ਗਈ। ਦਾਦਾ ਤਾਂ ਵੱਢੇ ਹੋਏ ਦਰੱਖਤ ਵਾਂਗ ਗਿਰਿਆ। ਉਹ ਵਿਹੜੇ ਵਿਚਾਲੇ ਗਿਰਿਆ ਪਿਆ ਹੈ। ਦਲਜੀਤ ਡਾਂਗ ਸੁੱਟ ਕੇ ਭੱਜਿਆ ਤਾਂ ਦਾਦੀ ਬੀਹੀ ਵਿੱਚ ਖੜ੍ਹੀ ਦੁਹੱਥੜੇ ਮਾਰਦੀ ਬੋਲੀ, ਉਹੀ ਕਰ ਗਿਆ ਜਿਸ ਦਾ ਡਰ ਸੀ। ਓਏ ਮੇਰੇ ਸਿਰ ਦਾ ਸਾਈਂ ਮਾਰ ਤਾ। ਹਰਾਮਜ਼ਾਦੀ ਪੜ੍ਹਾ-ਪੜ੍ਹਾ ਕੇ ਭੇਜਦੀ ਸੀ, ਖਸਮਾਂ ਖਾਣੇ ਨੂੰ ਗਿਆ। ਫੜੋ, ਫੜੋ, ਮਾਰ ਦਿਓ, ਕਾਰਾ ਕਰ ਗਿਆ। ਉਸੇ ਦਿਨ ਦਾ ਦਲਜੀਤ ਭੱਜਿਆ ਹੋਇਆ ਹੈ। ਪੁਲਿਸ ਲੱਭਦੀ ਫਿਰਦੀ ਹੈ ਉਸ ਨੂੰ, ਥਾਂ-ਥਾਂ ਉੱਤੇ ਛਾਪੇ ਮਾਰਦੀ ਫਿਰਦੀ ਹੈ। ਦਿਲਜਾਨ ਦੀ ਆਪਣੇ ਕੰਮ ਕਰਤੱਵ ਪ੍ਰਤੀ ਲਗਨ ਨਿਸ਼ਠਾ ਦੇਖਿਆਂ ਹੀ ਬਣਦੀ ਹੈ। ਦਿਲਜਾਨ ਅਦਾਲਤ ਵਿੱਚ ਲੱਗੇ ਮੁਕੱਦਮਿਆਂ ਦੀਆਂ ਫਾਈਲਾਂ ਆਪਣੇ ਨਾਲ ਘਰ ਲੈ ਆਉਂਦੀ ਹੈ। ਸਵੇਰ ਨੂੰ ਅਦਾਲਤ ਵਿੱਚ ਲੱਗਣ ਵਾਲੇ ਮੁਕੱਦਮਿਆਂ ਨੂੰ ਦੇਰ ਰਾਤ ਤੱਕ ਬਹਿ ਕੇ ਪੜ੍ਹਦੀ ਹੈ। ਉਸ ਨੂੰ ਡਰ ਹੈ ਕਿਤੇ ਗਲਤੀ ਨਾਲ ਕੋਈ ਗਲਤ ਫੈਸਲਾ ਨਾ ਹੋ ਜਾਵੇ। ਹਰ ਰੋਜ਼ ਸਵੇਰੇ ਅਦਾਲਤ ਜਾਣ ਤੋਂ ਪਹਿਲਾਂ ਸਿੰਘ ਸ਼ਹੀਦਾਂ ਗੁਰੂ ਘਰ ਸੁਹਾਣੇ ਗੁਰੂ ਦਾ ਓਟ ਆਸਰਾ ਲੈਣ ਲਈ ਜਾਂਦੀ ਹੈ। ਅੱਜ ਜਦੋਂ ਉਹ ਘਰੇ ਬੈਠੀ ਮੁਕੱਦਮੇ ਪੜ੍ਹ ਰਹੀ ਸੀ ਤਾਂ ਨੌਕਰ ਆਇਆ ਅਤੇ ਉਸ ਨੂੰ ਸੰਮਣ ਫੜਾਉਂਦਾ ਬੋਲਿਆ, ਬੀਬਾ ਜੀ, ਅੱਜ ਦਿਨੇ ਤੁਹਾਡੇ ਨਾਮ ਦੇ ਕਾਗਜ਼ ਦੇ ਕੇ ਗਿਆ ਪਿਆਦਾ। ਉਹ ਕਾਗਜ਼ ਹਨ ਦਲਜੀਤ ਸਿੰਘ ਪੁੱਤਰ ਜਗਤਾਰ ਸਿੰਘ, ਪਿੰਡ ਲਾਂਡਰਾਂ, ਪ੍ਰਕਾਸ਼ੋ ਕੌਰ ਪਤਨੀ ਦਿਆਲ ਸਿੰਘ, ਪਿੰਡ ਸੈਦਪੁਰ ਦਰਮਿਆਨ ਮੁਕੱਦਮੇ ਦੇ। ਦਿਲਜਾਨ ਨੂੰ ਬਤੌਰ ਗਵਾਹ ਪੇਸ਼ ਹੋਣ ਲਈ ਸੰਮਣ ਆਏ ਹਨ। ਉਹ ਨਾਮ ਪੜ੍ਹ ਕੇ ਕੰਬ ਉੱਠੀ। ਇਹ ਤਾਂ ਉਸਦੇ ਆਪਣੇ ਸਕੇ ਭਰਾ ਦਾ ਉਹਦੀ ਦਾਦੀ ਨਾਲ ਕੋਈ ਕੇਸ ਹੈ।
ਦਾਖ਼ਲ ਮੁਕੱਦਮਾ ਪੜ੍ਹ ਕੇ ਉਹ ਸਾਰੀ ਰਾਤ ਨਹੀਂ ਸੁੱਤੀ। ਦੋਵੇਂ ਧਿਰਾਂ ਨੇ ਇੱਕ ਦੂਜੇ ਉੱਤੇ ਇਰਾਦਾ ਕਤਲ ਦਾ ਇਲਜ਼ਾਮ ਲਗਾਇਆ ਹੈ। ਸਵੇਰੇ ਨਾਸ਼ਤੇ ਉੱਤੇ ਵੀ ਦਿਲਜਾਨ ਪਰੇਸ਼ਾਨ ਬੈਠੀ ਹੈ। ਜਦੋਂ ਸੱਸ ਨੇ ਉਸ ਦੀ ਪਰੇਸ਼ਾਨੀ ਦੀ ਵਜ੍ਹਾ ਪੁੱਛੀ ਤਾਂ ਦਿਲਜਾਨ ਨੇ ਉਸ ਨੂੰ ਸਾਰੀ ਗੱਲ ਦੱਸੀ ਤਾਂ ਸੱਸ ਨੇ ਉਸ ਨੂੰ ਕਾਗਜ਼ ਲਿਖ ਕੇ ਦਿੱਤਾ। ਦਿਲਜਾਨ ਬੇਟਾ, ਹੁਣ ਤੂੰ ਬਹੁਤ ਪੜ੍ਹ ਲਿਖੀ ਹੈ। ਤਜਰਬੇ ਤੇਰੀ ਲਿਆਕਤ ਵਿੱਚ ਹੋਰ ਨਿਖਾਰ ਲਿਆਉਣਗੇ। ਜੇ ਜ਼ਿੰਦਗੀ ਵਿੱਚ ਕੁਝ ਸਮਝ ਨਾ ਆਵੇ ਤਾਂ ਅਤੀਤ ਦੇ ਪੰਨਿਆਂ ਵਿੱਚ ਝਾਕ ਲੈਣਾ ਚਾਹੀਦਾ ਹੈ। ਆਪਣਾ ਇਤਿਹਾਸ ਦਾ ਸਰਮਾਇਆ ਇੰਨਾ ਪ੍ਰਭਾਵਸ਼ਾਲੀ ਹੈ, ਹਰ ਸਵਾਲ ਦਾ ਜਵਾਬ ਮਿਲ ਜਾਵੇਗਾ। ਜਦੋਂ ਕੁਰੂਕਸ਼ੇਤਰ ਦੀ ਜੰਗ ਦੇ ਮੈਦਾਨ ਵਿੱਚ ਲੜਾਈ ਲੜਨ ਗਏ ਅਰਜਨ ਦੇ ਸਾਹਮਣੇ ਅਚਾਨਕ ਉਸ ਦਾ ਆਪਣਾ ਗੁਰੂ, ਆਪਣੇ ਭਰਾ, ਚਾਚੇ ਤਾਏ ਆ ਖੜ੍ਹੇ ਤਾਂ ਉਸ ਦੇ ਹੱਥੋਂ ਹਥਿਆਰ ਗਿਰ ਗਏ ਤਾਂ ਸ਼੍ਰੀ ਕ੍ਰਿਸ਼ਨ ਭਗਵਾਨ ਨੇ ਉਸ ਨੂੰ ਸਮਝਾਇਆ ਸੀ ਕਿ ਤੇਰੀ ਲੜਾਈ ਇਹਨਾਂ ਨਾਲ ਨਹੀਂ, ਇਹਨਾਂ ਦੇ ਅੰਦਰ ਪਲ ਰਹੀ ਹਰ ਮਾੜੀ ਸੋਚ ਨਾਲ ਹੈ, ਜੋ ਇਨਸਾਨੀਅਤ ਲਈ ਖ਼ਤਰਾ ਹੈ। ਇਸ ਲਈ ਤੂੰ ਆਪਣੇ ਹਥਿਆਰ ਚੱਕ ਅਤੇ ਆਪਣੇ ਧਰਮ ਦਾ ਪਾਲਣ ਕਰ ਤੇ ਲੜਾਈ ਲੜ। ਧਰਮ ਦਾ ਪਾਲਣ, ਸੱਚ ਦੀ ਰਾਖੀ ਕਰਦਿਆਂ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨੇ ਪੂਰਾ ਸਰਬੰਸ ਵਾਰ ਦਿੱਤਾ। ਸੋ ਸੱਚ ਕਾਇਮ ਰੱਖਣ ਲਈ ਇਤਿਹਾਸ ਵਿੱਚ ਆਪਣਿਆਂ ਨੂੰ ਮਾਰਿਆ ਵੀ ਗਿਆ ਅਤੇ ਆਪਣੇ ਸ਼ਹੀਦ ਵੀ ਕਰਵਾਏ ਗਏ। ਹੁਣ ਉਹੀ ਜ਼ਿੰਮੇਵਾਰੀ ਤੇਰੇ ਸਿਰ ਹੈ। ਤੂੰ ਆਪਣੀ ਕਲਮ ਨਾਲ ਸੱਚੀ ਰਹਿਣਾ, ਭਾਵੇਂ ਦੋਵੇਂ ਪਾਸੇ ਤੇਰੇ ਆਪਣੇ ਹਨ, ਪਰ ਤੂੰ ਸੱਚ ਨਾਲ ਖੜ੍ਹਨਾ ਹੈ। ਸੱਸ ਦੀ ਲਿਖੀ ਗੱਲ ਪੜ੍ਹ ਕੇ ਦਿਲਜਾਨ ਨੂੰ ਬਹੁਤ ਹੌਸਲਾ ਮਿਲਿਆ। ਉਹ ਜਾ ਪਹੁੰਚੀ ਹੈ ਖਰੜ ਅਦਾਲਤ ਵਿੱਚ। ਗਿਆਰਾਂ ਵਜੇ ਦਾ ਸਮਾਂ ਹੈ ਦਿਲਜਾਨ ਦੀ ਗਵਾਹੀ ਦਾ। ਬਾਹਰ ਦਲਜੀਤ ਅਤੇ ਉਸਦੇ ਦਾਦਾ-ਦਾਦੀ ਹਾਕ ਪੈਣ ਦਾ ਇੰਤਜ਼ਾਰ ਕਰ ਰਹੇ ਹਨ। ਦਲਜੀਤ ਦੇ ਦਾਦੇ ਦਿਆਲ ਸਿੰਘ ਨੂੰ ਕਿਸੇ ਪਿੰਡ ਵਾਲੇ ਨੇ ਆ ਕੇ ਪੁੱਛਿਆ, "ਦਿਆਲ ਸਿਆਂ, ਅਦਾਲਤ ਵਿੱਚ ਕਿਵੇਂ ਆਉਣਾ ਹੋਇਆ?" "ਬੱਸ, ਝਗੜਾ ਜਿਹਾ ਹੋ ਗਿਆ ਸੀ, ਮੁਕੱਦਮਾ ਦਰਜ ਹੋ ਗਿਆ।" ਦਿਆਲ ਸਿੰਘ ਬੋਲਿਆ। "ਲੈ ਬਈ, ਤੇਰੀਆਂ ਮੌਜਾਂ, ਤੇਰੀ ਆਪਣੀ ਪੋਤੀ ਜੱਗੇ ਦੀ ਕੁੜੀ ਸੁਣਿਐ ਜੱਜ ਲੱਗੀ ਐ। ਲੜੀ ਚੱਲੋ ਜਿੰਨੀ ਮਰਜ਼ੀਆਂ ਲੜਾਈਆਂ।" ਬੰਦਾ ਹੱਸਦਾ ਹੋਇਆ ਬੋਲਿਆ। "ਲੈ ਹੈਂ, ਇਹ ਕਦੋਂ ਬਣ ਗਈ ਅਫ਼ਸਰ?" ਪ੍ਰਕਾਸ਼ੋ ਹੈਰਾਨ ਹੁੰਦੀ ਹੋਈ ਬੋਲੀ। ਜਿਵੇਂ ਹੀ ਹਾਜ਼ਰ ਹੋਣ ਲਈ ਆਵਾਜ਼ ਪਈ, ਦਲਜੀਤ ਅੰਦਰ ਜਾ ਕੇ ਕੁਰਸੀ ਉੱਤੇ ਬਹਿ ਗਿਆ। ਦਿਲਜਾਨ ਪਹਿਲਾਂ ਹੀ ਅੰਦਰ ਗਵਾਹੀ ਭਰਨ ਲਈ ਬੈਠੀ ਹੈ। ਪ੍ਰਕਾਸ਼ੋ ਅੰਦਰ ਜਾ ਕੇ ਰੋਣ ਲੱਗ ਪਈ ਅਤੇ ਬੋਲੀ, "ਧੀਏ, ਮਾਂ ਸਦਕੇ ਮੈਂ ਵਾਰੀ ਜਾਵਾਂ, ਮੈਂ ਤੇਰੀ ਦਾਦੀ।" ਪ੍ਰਕਾਸ਼ੋ ਦਿਲਜਾਨ ਦਾ ਸਿਰ ਪਲੋਸਣ ਲਈ ਅੱਗੇ ਹੋਈ ਤਾਂ ਪਿਆਦੇ ਨੇ ਉਸ ਨੂੰ ਰੋਕ ਲਿਆ।
ਦਿਲਜਾਨ ਬੋਲੀ, ਇਹ ਅਦਾਲਤ ਹੈ, ਇੱਥੇ ਕੋਈ ਰਿਸ਼ਤੇਦਾਰੀਆਂ ਨਹੀਂ ਹਨ। ਜੇ ਤੁਸੀਂ ਮੇਰੀ ਦਾਦੀ ਹੋ ਤਾਂ ਉਹ ਇਸ ਕਚਹਿਰੀ ਤੋਂ ਬਾਹਰ, ਇੱਥੇ ਤੁਸੀਂ ਫਰਿਆਦੀ ਹੋ ਤੇ ਮੈਂ ਗਵਾਹ। ਧਿਆਨ ਰਹੇ, ਹੁਣ ਤੁਸੀਂ ਆਪਣੀ ਜਗ੍ਹਾ ਉੱਤੇ ਜਾ ਕੇ ਬੈਠੋ। ਇਸ ਤਰ੍ਹਾਂ ਕੇਸ ਦੀ ਪੈਰਵਾਈ ਵਿੱਚ ਖਲਲ ਪੈਂਦਾ ਹੈ। ਦਿਲਜਾਨ ਗਵਾਹੀ ਭਰਨ ਵੀ ਆਈ ਤਾਂ ਉਸ ਨਾਲ ਡਰਾਈਵਰ, ਗੰਨਮੈਨ ਹਨ। ਆਪਣੀ ਪੋਤੀ ਦਾ ਰੁਤਬਾ ਦੇਖ ਕੇ ਦਾਦੀ ਦੰਗ ਹੋਈ ਪਈ ਹੈ ਅਤੇ ਦਾਦੇ ਦੀਆਂ ਅੱਖਾਂ ਭਰ ਆਈਆਂ। ਕੇਸ ਉੱਤੇ ਪੈਰਵਾਈ ਕਰਦਿਆਂ ਜੱਜ ਨੇ ਦਿਲਜਾਨ ਨੂੰ ਕਟਹਿਰੇ ਵਿੱਚ ਬੁਲਾਇਆ ਅਤੇ ਆਪਣੇ ਬਿਆਨ ਦਰਜ ਕਰਨ ਲਈ ਕਿਹਾ ਹੈ। ਜੱਜ: ਆਪ ਜੀ ਬਹੁਤ ਸਨਮਾਨਿਤ ਨਾਗਰਿਕ ਹੋ। ਇਸ ਕੇਸ ਪ੍ਰਤੀ ਆਪ ਜੋ ਵੀ ਜਾਣਦੇ ਹੋ, ਅਦਾਲਤ ਨੂੰ ਦੱਸਿਆ ਜਾਵੇ। ਦਿਲਜਾਨ: ਸ਼ੁਕਰੀਆ ਜੱਜ ਸਾਹਿਬ। ਮੈਂ ਮਾਣਯੋਗ ਅਦਾਲਤ ਨੂੰ ਦੱਸਣਾ ਚਾਹੁੰਦੀ ਹਾਂ ਕਿ ਕੁਝ ਜੁਰਮ ਅੱਜ ਵੀ ਜੁਰਮ ਦੇ ਘੇਰੇ ਵਿੱਚ ਨਹੀਂ ਆਉਂਦੇ, ਜਿਵੇਂ ਕਿ ਘਰਾਂ ਵਿੱਚ ਔਰਤਾਂ ਨਾਲ ਹੁੰਦਾ ਮਾਨਸਿਕ ਤਸ਼ੱਦਦ। ਇਹ ਮਾਨਸਿਕ ਤਸ਼ੱਦਦ ਦੀ ਪੀੜਾ ਨੂੰ ਕੋਈ ਬਿਆਨ ਨਹੀਂ ਕਰ ਸਕਦਾ। ਮੈਂ ਕਹਿਣਾ ਚਾਹੁੰਦੀ ਹਾਂ ਕਿ ਮੇਰੇ ਮਾਂ-ਬਾਪ ਨੇ ਆਤਮ ਹੱਤਿਆ ਕੀਤੀ ਹੈ। ਹਰ ਆਤਮ ਹੱਤਿਆ ਦੇ ਪਿੱਛੇ ਕੋਈ ਆਦਰਸ਼ ਕਾਤਲ ਹੁੰਦਾ ਹੈ। ਤਲਾਸ਼ ਕਰਨ ਦੀ ਸਖਤ ਲੋੜ ਹੈ। ਮੇਰੇ ਪਿਤਾ ਜੀ ਦੀ ਪਰਦੇਸਾਂ ਵਿੱਚ ਕੀਤੀ ਕਮਾਈ ਦੀ ਪਿੱਛੋਂ ਘਰ ਵਿੱਚ ਦੁਰਵਰਤੋਂ ਹੋਈ। ਜਦੋਂ ਉਹਨਾਂ ਨੂੰ ਖੁਦ ਨੂੰ ਪੈਸਿਆਂ ਦੀ ਲੋੜ ਪਈ ਤਾਂ ਉਹਨਾਂ ਨੂੰ ਕੋਰਾ ਜਵਾਬ ਦੇ ਦਿੱਤਾ ਗਿਆ। ਜਦੋਂ ਪਿਤਾ ਜੀ ਨੇ ਹਿਸਾਬ ਮੰਗਿਆ ਤਾਂ ਹਿਸਾਬ ਕਰਨ ਦੀ ਜਗ੍ਹਾ ਮੇਰਾ ਮਾ ਮੇਰੇ ਮਾਤਾ ਜੀ ਉੱਤੇ ਪਿਤਾ ਜੀ ਨੂੰ ਉਕਸਾਉਣ ਲਈ ਇਲਜ਼ਾਮ ਲਗਾ ਦਿੱਤਾ ਗਿਆ। ਹੋਰ ਵੀ ਬਹੁਤ ਗਲਤ ਤਰ੍ਹਾਂ ਦੇ ਵਿਵਹਾਰ ਕੀਤੇ ਗਏ। ਤੰਗ ਆ ਕੇ ਉਹ ਘਰ ਛੱਡ ਕੇ ਲੰਡਰ ਆ ਕੇ ਵਸ ਗਏ। ਸਖਤ ਕਮਾਈ ਦੇ ਬਾਵਜੂਦ ਪਏ ਘਾਟੇ ਨੂੰ ਪੂਰਾ ਕਰਨ ਲਈ ਪਿਤਾ ਜੀ ਗਲਤ ਰਸਤੇ ਉੱਤੇ ਤੁਰ ਪਏ। ਪਤਾ ਸੀ ਇਸ ਰਸਤੇ ਉੱਤੇ ਮੌਤ ਖੜ੍ਹੀ ਹੈ, ਫਿਰ ਵੀ ਉਹਨਾਂ ਨੇ ਉਹੀ ਰਾਹ ਚੁਣਿਆ। ਉਹਨਾਂ ਨੂੰ ਗਲਤ ਰਾਹ ਉੱਤੇ ਤੁਰਨ ਲਈ ਜਿੰਨਾ ਮਜਬੂਰ ਕੀਤਾ, ਹਾਲਾਤ ਪੈਦਾ, ਉਸ ਲਈ ਮੇਰੇ ਦਾਦਾ ਦਾਦੀ ਜ਼ਿੰਮੇਵਾਰ ਹਨ। ਪਿਤਾ ਜੀ ਦੇ ਜਾਣ ਤੋਂ ਬਾਅਦ ਘਰ ਵਿੱਚ ਬਹੁਤ ਤੰਗੀ, ਗਰੀਬੀ ਆ ਗਈ। ਮਾਤਾ ਜੀ ਲੋਕਾਂ ਦੇ ਘਰਾਂ ਵਿੱਚ ਸਾਫ਼ ਸਫਾਈ ਦਾ ਕੰਮ ਕਰਦੇ ਸਨ। ਉਹ ਬਿਮਾਰ ਹੋਏ ਤਾਂ ਕਿਸੇ ਨੂੰ ਨਹੀਂ ਦੱਸਿਆ, ਇਹ ਸੋਚ ਕੇ ਕਿ ਪੈਸੇ ਲੱਗਣਗੇ। ਉਹ ਤਕਲੀਫ ਬਰਦਾਸ਼ਤ ਕਰਦੇ ਰਹੇ। ਸਾਨੂੰ ਤਾਂ ਉਦੋਂ ਦੱਸਿਆ ਜਦੋਂ। ਕੀ ਇਹ ਆਤਮ ਹੱਤਿਆ ਨਹੀਂ? ਸਭ ਕੁਝ ਹੁੰਦੇ ਹੋਏ ਮੇਰੀ ਮਾਤਾ ਜੀ ਕਿਵੇਂ ਰੁਲ ਕੇ, ਕਿਸ ਪੀੜਾ ਨਾਲ ਮਰੇ, ਦੱਸ ਨਹੀਂ ਸਕਦੀ। ਹੰਝੂ ਵਹਿ ਤੁਰੇ ਹਨ ਦਿਲਜਾਨ ਦੀਆਂ ਅੱਖਾਂ ਵਿੱਚੋਂ। ਇਹ ਘਰਾਂ ਵਿੱਚ ਪਲ ਰਿਹਾ ਅੱਤਿਆਚਾਰ, ਜਿਸ ਨੇ ਮੇਰੇ ਮਾਤਾ-ਪਿਤਾ ਮਾਰ ਦਿੱਤੇ, ਉਹੀ ਅੱਤਿਆਚਾਰ ਹੁਣ ਮੇਰਾ ਭਰਾ ਬਰਦਾਸ਼ਤ ਕਰ ਰਿਹਾ ਹੈ। ਕਿਤੇ ਨਾ ਕਿਤੇ ਉਹ ਰੂੜੀਵਾਦੀ ਸੋਚ ਭਰਾ ਨੂੰ ਉਸਦਾ ਹਿੱਸਾ ਦੇਣ ਤੋਂ ਸੰਕੋਚ ਕਰ ਰਹੀ ਹੈ। ਅਗਰ ਉਹ ਹਿੱਸਾ ਦੇ ਦਿੰਦੇ ਹਨ ਤਾਂ ਉਹਨਾਂ ਨੂੰ ਆਪਣੀ ਹਾਰ ਹੁੰਦੀ ਮਹਿਸੂਸ ਹੋ ਰਹੀ ਹੈ। ਇਹ ਹਉਮੈ ਦੀ ਲੜਾਈ ਹੈ ਜੋ ਘਰਾਂ ਨੂੰ ਤੋੜ ਰਹੀ ਹੈ। ਸ਼ਾਮ ਨੂੰ ਦਲਜੀਤ ਕੋਲ ਆਈ ਹੈ। ਦਿਲਜਾਨ: ਉਹ ਉਸ ਨੂੰ ਸਮਝਾਉਂਦੀ ਬੋਲੀ, "ਵੀਰੇ, ਲੜਾਈ ਹਰ ਮਸਲੇ ਦਾ ਹੱਲ ਨਹੀਂ ਹੁੰਦੀ। ਪਿੰਡ ਜਾਣ ਤੋਂ ਪਹਿਲਾਂ ਤੂੰ ਮੇਰੇ ਨਾਲ ਸਲਾਹ ਕਰੀ ਹੁੰਦੀ ਤਾਂ ਜ਼ਮੀਨ ਤਾਂ ਆਪਾਂ ਕਾਨੂੰਨੀ ਲੈ ਲੈਂਦੇ।" ਦੂਸਰੀ ਤਰੀਕ ਉੱਤੇ ਫੇਰ ਸਾਰੇ ਇਕੱਠੇ ਹੋਏ ਹਨ। ਕੁਝ ਸਮੇਂ ਵਕੀਲਾਂ ਦੀ ਬਹਿਸ ਤੋਂ ਬਾਅਦ ਦਲਜੀਤ ਦੇ ਵਕੀਲ ਨੇ ਦੱਸਿਆ, "ਮਾਣਯੋਗ ਜੱਜ ਸਾਹਿਬਾਨ, ਮੇਰੇ ਮਕਤੂਲ ਨੂੰ ਉਸੇ ਦੇ ਦਾਦਾ-ਦਾਦੀ ਉਸ ਦਾ ਬਣਦਾ ਹੱਕ ਨਹੀਂ ਦੇ ਰਹੇ। ਉਹ ਜਦੋਂ ਵੀ ਉਹਨਾਂ ਕੋਲ ਆਪਣਾ ਬਣਦਾ ਹੱਕ ਲੈਣ ਲਈ ਗਿਆ, ਇਹ ਟਾਲ-ਮਟੋਲ ਕਰਦੇ ਰਹੇ। ਹੱਦ ਤਾਂ ਉਦੋਂ ਹੋ ਗਈ ਜਦੋਂ ਬਗੈਰ ਕਿਸੇ ਰੌਲੇ ਦੇ ਇਹਨਾਂ ਨੇ ਜ਼ਮੀਨ ਉੱਤੇ ਸਟੇਅ ਆਰਡਰ ਫੜਾ ਦਿੱਤੇ। ਇਹ ਸਟੇਅ ਜਿਨ੍ਹਾਂ ਨਾਲ ਜ਼ਮੀਨ ਦੀ ਵੱਟ ਸਾਂਝੀ ਹੈ, ਉਹਨਾਂ ਵੱਲੋਂ ਲਵਾਈ ਗਈ ਦੱਸੀ ਜਾਂਦੀ ਹੈ। ਇਹ ਰਹੀ ਉਸ ਸਟੇਅ ਦੀ ਨਕਲ।" ਇਸ ਗੱਲ ਉੱਤੇ ਕਿਹਾ-ਸੁਣੀ ਹੋ ਗਈ ਜੋ ਲੜਾਈ ਦਾ ਰੂਪ ਧਾਰਨ ਕਰ ਗਈ। ਉਸ ਲੜਾਈ ਵਿੱਚ ਸੱਟਾਂ ਦੋਵਾਂ ਧਿਰਾਂ ਨੂੰ ਲੱਗੀਆਂ ਨੇ। ਦਲਜੀਤ ਸਿੰਘ ਲੜਾਈ ਦੇ ਮਕਸਦ ਨਾਲ ਨਹੀਂ, ਆਪਣਾ ਹੱਕ ਮੰਗਣ ਗਿਆ ਸੀ। ਮੈਂ ਮਾਣਯੋਗ ਅਦਾਲਤ ਨੂੰ ਦਰਖਾਸਤ ਕਰਦਾ ਹਾਂ ਕਿ ਮੇਰੇ ਮੁਵੱਕਲ ਉੱਤੇ ਇਰਾਦਾ ਕਤਲ ਦਾ ਮੁਕੱਦਮਾ ਖਾਰਜ ਕੀਤਾ ਜਾਵੇ। ਕਿਵੇਂ ਖਾਰਜ ਕੀਤਾ ਜਾਵੇ? ਘਰੇ ਆ ਕੇ ਹਮਲਾ ਕਰਿਆ, ਮੇਰੇ ਬੰਦੇ ਦਾ ਸਿਰ ਪਾੜ ਦਿੱਤਾ। ਮੇਰੇ ਮੁੰਡੇ ਦੇ ਵੀ ਸੱਟਾਂ ਮਾਰੀਆਂ। ਪ੍ਰਕਾਸ਼ੋ ਖੜ੍ਹੀ ਹੋ ਕੇ ਬੋਲਣ ਲੱਗੀ, "ਮਾਤਾ ਜੀ, ਤੁਸੀਂ ਮਾਣਯੋਗ ਅਦਾਲਤ ਦੀ ਤੌਹੀਨ ਕਰ ਰਹੇ ਹੋ। ਤੁਸੀਂ ਇੱਥੇ ਆਪਣੀ ਵਾਰੀ ਆਏ 'ਤੇ ਹੀ ਬੋਲ ਸਕਦੇ ਹੋ। ਅਗਰ ਇਹ ਗਲਤੀ ਦੁਹਰਾਈ ਗਈ ਤਾਂ ਆਪ ਜੀ ਨੂੰ ਸਜ਼ਾ ਹੋ ਸਕਦੀ ਹੈ। ਕਿਰਪਾ ਕਰਕੇ ਅਦਾਲਤ ਵਿੱਚ ਖਾਮੋਸ਼ੀ ਬਣਾਈ ਰੱਖੋ।" ਜੱਜ ਪ੍ਰਕਾਸ਼ੋ ਨੂੰ ਤਾੜਨਾ ਕਰਦਾ ਬੋਲਿਆ, "ਚੁੱਪ ਕਰ ਬਹਿ ਜਾ, ਦੇਖ ਤਾਂ ਕਿਵੇਂ ਬੱਕੜ-ਬੱਕੜ ਬੋਲੀ ਜਾਂਦੀ ਐ, ਕੀ ਚੱਜ ਕਰਦੀ ਐ। ਤੇਰੀਆਂ ਆਹੀ ਕਰਤੂਤਾਂ ਨੇ ਕਾਰਾ ਕਰਵਾਇਆ।" ਦਿਆਲ ਸਿੰਘ ਪ੍ਰਕਾਸ਼ੋ ਨੂੰ ਬਾਂਹ ਤੋਂ ਫੜ ਕੇ ਬਿਠਾਉਂਦਾ ਬੋਲਿਆ। "ਖਾਮੋਸ਼!" ਆਵਾਜ਼ ਆਈ। ਫਿਰ ਨਵੀਂ ਤਰੀਕ ਪੈ ਗਈ ਅਤੇ ਅਗਲੀ ਤਰੀਕ ਉੱਤੇ ਵੀਰੇ ਨੂੰ ਅਦਾਲਤ ਵਿੱਚ ਹਾਜ਼ਰ ਹੋਣ ਲਈ ਚਿੱਠੀ ਕੱਢੀ ਗਈ। ਇਹ ਤਾਂ ਆਪਣੇ ਭਰਾ ਵੱਲ ਡੱਕਾ ਸੁੱਟਦੀ ਐ, ਕਾਹਦੀ ਗਵਾਹ ਐ? ਸਾਨੂੰ ਤਾਂ ਕਾਤਲ ਬਣਾ ਦਿੱਤਾ। ਪ੍ਰਕਾਸ਼ੋ ਬੱਸ ਵਿੱਚ ਬੈਠੀ ਬੋਲੀ, "ਸਜ਼ਾ ਤਾਂ ਮੈਂ ਕਰਵਾ ਕੇ ਰਹੂੰ, ਨਹੀਂ ਤਾਂ ਪੂਰੇ ਪਿੰਡ ਵਿੱਚ ਹੱਤਕ ਹੋ ਜਾਣੀ ਐ। ਲੋਕਾਂ ਕਹਿਣਾ, ਘਰੇ ਆ ਕੇ ਵੱਢ ਗਿਆ ਬੇਗਾਨਾ ਪੁੱਤ।" ਪ੍ਰਕਾਸ਼ੋ ਦੀ ਗੱਲ ਸੁਣ ਕੇ ਦਿਆਲ ਸਿੰਘ ਭੜਕ ਉੱਠਿਆ, "ਬੇਗਾਨੇ ਸਮਝਦੀ ਰਹੀ ਤੂੰ, ਤਾਂ ਹੀ ਆਹ ਨੌਬਤ ਆਈ ਐ। ਕੇਸ ਜਿੱਤ ਕੇ ਪਿੰਡ ਵਾਲਿਆਂ ਤੋਂ ਤਮਗਾ ਲੈ ਲਵੀਂ, ਮੈਂ ਅਗਲੀ ਤਰੀਕ ਉੱਤੇ ਆਪ ਕੇਸ ਵਾਪਸ ਲੈ ਲੈਣਾ। ਮੇਰੇ ਤੋਂ ਹੁਣ ਹੋਰ ਬਰਦਾਸ਼ਤ ਨਹੀਂ ਹੁੰਦਾ। ਅੱਧ ਵੀ ਲਿਖ ਕੇ ਦੇ ਦੇਣਾ, ਸਾਰਾ ਪਵਾੜਾ ਹੀ ਮੁਕਾ ਦੇਣਾ। ਖ਼ਬਰਦਾਰ ਜੇ ਆਹ ਕੁਝ ਕਰਿਆ, ਦੇਖ ਤਾਂ, ਅਖੇ ਅੱਧ ਦੇ ਦਿਊਂ। ਭੁੱਲ ਗਿਆ ਤੇਰੇ ਪੁੱਤ ਨੂੰ ਕਿਵੇਂ ਬੇਘਰ ਕਰ ਦਿੱਤਾ ਸੀ ਅੱਡ ਹੋਣ ਲਈ?" ਪ੍ਰਕਾਸ਼ੋ ਬੋਲੀ, "ਓਏ ਹੁਣ ਤਾਂ ਉਹ ਵੀ ਨਹੀਂ ਰਹੀ ਜਿਸ ਨਾਲ ਤੇਰੀ ਰੜਕ ਸੀ, ਰਹਿਮ ਕਰ ਭੋਰਾ, ਦਾਦੀ ਐਂ ਤੂੰ। ਬਣਦਾ ਹੱਕ ਤਾਂ ਅਗਲਿਆਂ ਗਲ ਉੱਤੇ ਗੋਡਾ ਰੱਖ ਕੇ ਲੈ ਲੈਣਾ।" ਦਿਆਲ ਸਿੰਘ ਪ੍ਰਕਾਸ਼ੋ ਨੂੰ ਸਮਝਾਉਂਦਾ ਬੋਲਿਆ।
ਜਿਵੇਂ ਹੀ ਵੀਰੇ ਕੇ ਘਰੇ ਪਿਆਦਾ ਚਿੱਠੀ ਫੜਾ ਕੇ ਗਿਆ, ਉਸਦੀ ਮਾਂ ਬੋਲੀ, "ਤੈਨੂੰ ਰੋਕਿਆ ਸੀ ਨਾ ਇਹਨਾਂ ਦਾ ਸਾਥ ਨਾ ਦੇ। ਦੋ ਘੁੱਟ ਦਾਰੂ ਬਦਲੇ ਹਸਤਾਖਰ ਕਰ ਦਿੱਤੇ। ਹੁਣ ਭੁਗਤ। ਅਜੇ ਵੀ ਸੋਚੋ, ਸੱਚ ਬੋਲ ਦੇਵੀਂ ਅਦਾਲਤ ਵਿੱਚ, ਦੇਖੀਂ ਕਿਤੇ ਕੋਈ ਨਵਾਂ ਰਫੜ ਨਾ ਪਾ ਲਵੀਂ।" ਅਗਲੀ ਤਰੀਕ ਉੱਤੇ ਵੀਰਾ ਆਇਆ ਹੈ ਅਦਾਲਤ ਵਿੱਚ। ਅਦਾਲਤ ਵਿੱਚ ਵੀਰਾ ਆਇਆ ਤਾਂ ਵਕੀਲ ਉਸ ਨੂੰ ਸਮਝਾਉਂਦਾ ਬੋਲਿਆ, "ਵੀਰਿਆ, ਕਿਵੇਂ ਆ ਬਈ?" ਵੀਰਾ ਹੱਥ ਜੋੜਦਾ ਬੋਲਿਆ, "ਠੀਕ ਆ ਬਾਈ ਜੀ।" "ਦੇਖ ਵੀਰੇ, ਹੁਣ ਇਹ ਕੇਸ ਦੀ ਪੂਰੀ ਵਾਗਡੋਰ ਤੇਰੇ ਹੱਥ ਹੈ। ਜੇ ਜੱਜ ਪੁੱਛੇ ਕਿ ਜ਼ਮੀਨ ਉੱਤੇ ਸਟੇਅ ਕਿਉਂ ਲਗਵਾਈ ਸੀ ਤਾਂ ਯਾਦ ਹੈ ਨਾ ਕੀ ਕਹਿਣਾ?" ਵਕੀਲ ਵੀਰੇ ਦੀਆਂ ਅੱਖਾਂ ਵਿੱਚ ਅੱਖਾਂ ਪਾ ਕੇ ਬੋਲਿਆ, "ਜਨਾਬ, ਮੈਂ ਝੂਠ ਨਹੀਂ ਬੋਲਣਾ। ਮੈਂ ਸਭ ਕੁਝ ਸੱਚ ਦੱਸ ਦੇਣਾ।" ਵਕੀਲ ਵੀਰੇ ਨੂੰ ਵਿੱਚੇ ਟੋਕਦਾ ਬੋਲਿਆ, "ਐਂ ਕਿਵੇਂ ਦੱਸ ਦੇਣਾ, ਅੰਦਰ ਹੋਣਾ ਏ? ਪਹਿਲਾਂ ਸਟੇਅ ਲਗਵਾਉਣ ਲਈ ਦੂਜੇ ਜੱਜ ਦੀ ਅਦਾਲਤ ਵਿੱਚ ਦਿੱਤੇ ਬਿਆਨ ਤੋਂ ਮੁਨਕਰ ਹੋ ਗਿਆ ਤਾਂ ਜੇਲ੍ਹ ਹੋ ਸਕਦੀ ਹੈ।" ਵੀਰੇ ਨੂੰ ਉਲਝਾ ਲਿਆ ਹੈ ਵਕੀਲ ਨੇ। ਉਸ ਨੂੰ ਸਮਝ ਨਹੀਂ ਆ ਰਹੀ ਉਹ ਅੰਦਰ ਜਾ ਕੇ ਕੀ ਬਿਆਨ ਦੇਵੇ। ਉਹ ਦੁਚਿੱਤੀ ਵਿੱਚ ਪੈ ਗਿਆ ਹੈ। ਹਾਕ ਪਈ ਤਾਂ ਵੀਰਾ ਜੱਜ ਅੱਗੇ ਪੇਸ਼ ਹੋ ਗਿਆ। ਦਲਜੀਤ ਦੇ ਵਕੀਲ ਨੇ ਵੀਰੇ ਨੂੰ ਸਵਾਲ ਕੀਤਾ। ਵਕੀਲ: "ਵੀਰਾ, ਤੇਰਾ ਨਾਮ ਹੈ?" ਵੀਰਾ: "ਜੀ।" ਵਕੀਲ: "ਦਿਆਲਕਿਆਂ ਦੀ ਜ਼ਮੀਨ ਉੱਤੇ ਤੁਸੀਂ ਸਟੇਅ ਲਗਵਾਈ ਸੀ?" ਵੀਰਾ: "ਜਨਾਬ।" ਵਕੀਲ: "ਸਟੇਅ ਲਗਵਾਉਣ ਦੀ ਕੀ ਜ਼ਰੂਰਤ ਪੈ ਗਈ ਸੀ?" ਵੀਰਾ ਆਪਣੇ ਵਕੀਲ ਵੱਲ ਦੇਖਦਾ ਹੋਇਆ, "ਜਨਾਬ, ਦਿਆਲਕਿਆਂ ਨੇ ਸਾਂਝੀ ਵੱਟ ਢਾਹ ਕੇ ਮੇਰੇ ਵਾਹਣ ਵਿੱਚ ਵੱਟ ਕਰ ਦਿੱਤੀ ਸੀ। ਜਦੋਂ ਮੈਂ ਉਜ਼ਰ ਕਰਿਆ ਤਾਂ ਮੇਰੇ ਨਾਲ ਲੜਨ ਲੱਗ ਪਏ। ਹਾਰ ਕੇ ਮੈਨੂੰ ਕਾਨੂੰਨ ਦੀ ਮਦਦ ਲੈਣੀ ਪਈ।" ਵਕੀਲ: "ਸਿੱਧੇ ਅਦਾਲਤ ਵਿੱਚ ਹੀ ਕਿਉਂ? ਕੀ ਤੁਸੀਂ ਇਹ ਮਸਲਾ ਪਿੰਡ ਦੀ ਪੰਚਾਇਤ ਵਿੱਚ ਰੱਖਿਆ ਸੀ? ਜੇ ਰੱਖਿਆ ਸੀ ਤਾਂ ਕੀ ਫੈਸਲਾ ਸੀ ਪੰਚਾਇਤ ਦਾ?" ਵੀਰਾ ਝਿਜਕ ਕੇ, "ਜਨਾਬ, ਪੰਚਾਇਤ ਵਿੱਚ ਤਾਂ ਮੈਂ ਨਹੀਂ ਗਿਆ।" ਦਿਆਲ ਸਿੰਘ ਬੈਠਾ ਪੂਰਾ ਖੇਡ ਤਮਾਸ਼ਾ ਦੇਖ ਰਿਹਾ ਹੈ। ਉਸ ਤੋਂ ਹੁਣ ਹੋਰ ਝੂਠ ਬਰਦਾਸ਼ਤ ਨਹੀਂ ਹੋ ਰਿਹਾ। ਉਹ ਉੱਠ ਕੇ ਜੱਜ ਨੂੰ ਬੇਨਤੀ ਕਰਦਾ ਬੋਲਿਆ, "ਜਨਾਬ, ਜੇ ਇਜਾਜ਼ਤ ਹੋਵੇ ਤਾਂ ਮੈਂ ਕੁਝ ਕਹਿਣਾ ਚਾਹੁੰਦਾ ਹਾਂ।" ਜੱਜ: "ਜਦੋਂ ਤੁਹਾਨੂੰ ਬੁਲਾਇਆ ਜਾਵੇ ਤਾਂ ਤੁਸੀਂ ਕਹਿ ਸਕਦੇ ਹੋ, ਜੋ ਤੁਸੀਂ ਕਹਿਣਾ ਚਾਹੁੰਦੇ ਹੋ।" ਪ੍ਰਕਾਸ਼ੋ ਬੋਲੀ, "ਤੈਨੂੰ ਪੈ ਜਾਵੇ ਦੰਦਲ, ਤੇਰੇ ਤੋਂ ਮੂੰਹ ਬੰਦ ਨਹੀਂ ਰੱਖ ਹੁੰਦਾ? ਤੇਰੇ ਚੁੱਪ ਕਰਾਇਆਂ ਤਾਂ ਆਹ ਦਿਨ ਦੇਖਣੇ ਪੈ ਗਏ। ਮੈਂ ਆਪਣੇ ਬੱਚਿਆਂ ਨਾਲ ਹੀ ਝੂਠੀ ਲੜਾਈ ਲੜ ਰਿਹਾ ਹਾਂ।" ਦਿਆਲ ਸਿੰਘ ਪ੍ਰਕਾਸ਼ੋ ਨੂੰ ਘੂਰਦਾ ਬੋਲਿਆ। "ਆਓ ਦਿਆਲ ਸਿੰਘ ਜੀ, ਤੁਸੀਂ ਆਓ।" ਜਨਾਬ, ਗੁਸਤਾਖ਼ੀ ਮਾਫ਼। ਇਹ ਸਭ ਲੋਕ ਝੂਠ ਬੋਲ ਰਹੇ ਹਨ। ਇਹ ਸਭ ਕੁਝ ਮੇਰੀ ਘਰੋਂ, ਪ੍ਰਕਾਸ਼ੋ ਅਤੇ ਮੇਰੇ ਮੁੰਡੇ ਦਾ ਕਰਿਆ ਧਰਿਆ ਹੈ। ਸਾਰੇ ਕਲੇਸ਼ ਦੀ ਜੜ੍ਹ ਲਾਲਚ ਅਤੇ ਤੀਵੀਆਂ ਵਾਲੀ ਹਿੰਡ। ਮੇਰੇ ਪੋਤੇ ਦਾ ਕੋਈ ਕਸੂਰ ਨਹੀਂ। ਦਿਆਲ ਸਿੰਘ ਅੱਕਿਆ ਹੋਇਆ ਸਭ ਕੁਝ ਸੱਚ ਬਿਆਨ ਕਰਦਾ ਬੋਲਿਆ।
ਜੱਜ ਫੈਸਲਾ ਸੁਣਾਉਂਦਾ ਬੋਲਿਆ, "ਆਪਣੇ ਨਿੱਜੀ ਸਵਾਰਥ ਲਈ ਕਾਨੂੰਨ ਦੀ ਦੁਰਵਰਤੋਂ ਕਰਨਾ ਵੀ ਜੁਰਮ ਹੈ। ਅਦਾਲਤ ਦਾ ਸਮਾਂ ਖਰਾਬ ਕਰਨ, ਝੂਠੇ ਗਵਾਹ ਪੈਦਾ ਕਰਨ ਦੇ ਦੋਸ਼ ਹੇਠ ਛੇ ਮਹੀਨੇ ਦੀ ਸਜ਼ਾ ਹੋ ਸਕਦੀ ਹੈ। ਪਰ ਦਿਆਲ ਸਿੰਘ ਦੇ ਇਕਬਾਲੇ ਜੁਰਮ ਨੇ ਤੁਹਾਨੂੰ ਸਾਰਿਆਂ ਨੂੰ ਬਚਾ ਲਿਆ। ਇਹ ਕੇਸ ਦਿਆਲ ਸਿੰਘ ਦੇ ਦਰਜ ਬਿਆਨ ਦੇ ਬਦੌਲਤ ਇੱਥੇ ਹੀ ਖਾਰਜ ਕੀਤਾ ਜਾਂਦਾ ਹੈ।" ਜਿਵੇਂ ਹੀ ਸਾਰੇ ਅਦਾਲਤ ਵਿੱਚੋਂ ਬਾਹਰ ਨਿਕਲੇ ਤਾਂ ਦਿਆਲ ਸਿੰਘ ਦਲਜੀਤ ਦੇ ਸਾਹਮਣੇ ਹੱਥ ਜੋੜਦਾ ਬੋਲਿਆ, "ਪੁੱਤ, ਸਾਨੂੰ ਮਾਫ਼ ਕਰ ਦੇ, ਅਸੀਂ ਆਪਣੇ ਬਣਦੇ ਫਰਜ਼ ਨਹੀਂ ਨਿਭਾ ਸਕੇ। ਪੁੱਤ, ਜਦੋਂ ਮਰਜ਼ੀ ਆ ਜਾਵੀਂ, ਮੈਂ ਤੇਰੇ ਹਿੱਸੇ ਆਉਂਦੀ ਜਾਇਦਾਦ ਦਾ ਕਾਗਜ਼ ਤੇਰੇ ਨਾਮ ਕਰ ਦਿਊਂ। ਪਰਮਾਤਮਾ ਨੇ ਅਖੀਰ ਵਿੱਚ ਸਭ ਠੀਕ ਕਰ ਦਿੱਤਾ। ਦਲਜੀਤ ਨੇ ਵੱਡਾ ਸ਼ੋਅਰੂਮ ਖੋਲ੍ਹ ਲਿਆ ਹੈ। ਅੱਜ ਵਧੀਆ ਕਾਰੋਬਾਰ ਹੈ ਉਸਦਾ, ਉਸ ਦਾਤਾ ਦੀ ਕਿਰਪਾ ਨਾਲ। ਦਿਲਜਾਨ ਦੇ ਪੈਰ ਭਾਰੀ ਹਨ। ਕੁਝ ਮਹੀਨਿਆਂ ਵਿੱਚ ਨਵੇਂ ਮਹਿਮਾਨ ਦੀ ਆਮਦ ਹੋਣ ਵਾਲੀ ਹੈ। ਦਿਲਜਾਨ ਨੇ ਛੁੱਟੀਆਂ ਲੈ ਰੱਖੀਆਂ ਹਨ। ਅੱਜ Kharar Arya College for Girls ਵਿੱਚ ਸਾਲਾਨਾ ਸਮਾਰੋਹ ਹੈ। ਦਿਲਜਾਨ ਉਸ ਸਮਾਰੋਹ ਵਿੱਚ ਮੁੱਖ ਮਹਿਮਾਨ ਵਜੋਂ ਆਈ ਹੈ। ਉਹ ਆਪਣੇ ਭਾਸ਼ਣ ਵਿੱਚ ਬੋਲੀ, "ਪਿਆਰੀ ਬੱਚਿਓ, ਅਧਿਆਪਕ ਸਾਹਿਬਾਨ, ਬੱਚਿਆਂ ਦੇ ਮਾਪੇ ਤੇ ਹੋਰ ਉਪਸਥਿਤ ਸਾਹਿਬਾਨ, ਆਪ ਸਭ ਦੇ ਚਰਨਾਂ ਵਿੱਚ ਮੇਰੀ ਪਿਆਰ ਭਰੀ ਸਤਿ ਸ੍ਰੀ ਅਕਾਲ। ਇਹਨਾਂ ਬੱਚਿਆਂ ਨੂੰ ਦੇਖ ਕੇ ਮੈਨੂੰ ਵੀ ਆਪਣੇ ਸਕੂਲ ਵਾਲੇ ਦਿਨ ਯਾਦ ਆ ਗਏ। ਯਾਦ ਆ ਗਏ ਉਹ ਸ਼ਰਾਰਤਾਂ, ਖੁਸ਼ੀਆਂ, ਸਖਤ ਮਿਹਨਤ ਵਾਲੇ ਦਿਨ। ਇਹ ਵਿੱਦਿਆ ਦੇ ਅਦਾਰੇ ਹੀ ਅਸਲ ਵਿੱਚ ਮੰਦਰ, ਮਸਜਿਦ, ਗੁਰਦੁਆਰੇ ਹਨ, ਜਿੱਥੇ ਬੱਚੇ ਦੇ ਕੋਰੀ ਸਲੇਟ ਮਨ ਉੱਤੇ ਉਸਦੇ ਆਉਣ ਵਾਲੀ ਜ਼ਿੰਦਗੀ ਦਾ ਬਿੰਬ ਉਕਰਿਆ ਜਾਂਦਾ ਹੈ। ਅਸੀਂ ਰਿਣੀ ਹਾਂ ਉਹਨਾਂ ਅਧਿਆਪਕ ਸਾਹਿਬਾਨ ਦੇ, ਜੋ ਆਪਣੀ ਸਖਤ ਮਿਹਨਤ ਦੇ ਸਦਕੇ ਬੱਚਿਆਂ ਦੀ ਤਕਦੀਰ ਬਦਲ ਦਿੰਦੇ ਹਨ। ਜੇਕਰ ਮੇਰੇ ਸਰਦਾਰ ਸਰਦਾਰ ਆਤਮਵੀਰ ਸਿੰਘ ਜੀ ਨੇ ਮੈਨੂੰ ਮੌਕਾ ਮੁਹੱਈਆ ਨਾ ਕਰਵਾਇਆ ਹੁੰਦਾ ਤਾਂ ਸ਼ਾਇਦ ਮੈਂ ਅੱਜ ਵੀ ਜਲਾਲਤ ਭਰੇ ਦਿਨ ਜੀ ਰਹੀ ਹੁੰਦੀ। ਇਹ ਮੇਰੀ ਕੀਤੀ ਪੜ੍ਹਾਈ ਦਾ ਪ੍ਰਤਾਪ ਹੈ, ਜੋ ਅੱਜ ਸਮਾਜ ਵਿੱਚ ਮੈਂ ਸਿਰ ਚੱਕ ਕੇ ਤੁਰ ਸਕਦੀ ਹਾਂ। ਜਦੋਂ ਰਘਬੀਰ ਵੜੈਚ ਆਪਣੇ ਸ਼ਬਦਾਂ ਨਾਲ ਕਾਗਜ਼ ਉੱਤੇ ਮੇਰਾ ਕਿਰਦਾਰ ਉੱਕਰ ਰਹੇ ਸਨ, ਆਪ ਵਿੱਚੋਂ ਕਈ ਲਾਂਡਰਾਂ ਮੈਨੂੰ ਲੱਭ ਰਹੇ ਸਨ। ਯਕੀਨ ਕਰੋ, ਮੈਂ ਹਰ ਉਸ ਇਨਸਾਨ ਦੀ ਇਰਦ ਗਿਰਦ ਹੀ ਹਾਂ ਜੋ ਦਇਆ ਭਾਵਨਾ ਰੱਖਦਾ ਹੈ। ਸੋ ਮੈਂ ਆਪ ਸਭ ਨੂੰ ਗੁਜ਼ਾਰਿਸ਼ ਕਰਦੀ ਹਾਂ ਕਿ ਆਪਣੇ ਚੁਫੇਰੇ ਨਿਗਾਹ ਮਾਰੋ, ਸਮਾਜ ਵਿੱਚ ਮੇਰੇ ਜਿਹੀਆਂ ਹੋਰ ਬਹੁਤ ਦਿਲਜਾਨ ਹੋਣਗੀਆਂ। ਉਹਨਾਂ ਦੀ ਜ਼ਿੰਦਗੀ ਬਦਲ ਸਕਦੇ ਹੋ ਤੁਸੀਂ ਉਹਨਾਂ ਦੀ ਮਦਦ ਕਰਕੇ। ਵਿੱਦਿਆ ਦਾ ਦਾਨ ਸਭ ਤੋਂ ਉੱਤਮ ਦਾਨ ਹੈ। ਸੋ ਆਓ ਪੜ੍ਹੀਏ, ਪੜ੍ਹਾਈਏ ਅਤੇ ਸਮਾਜ ਨੂੰ ਚੰਗੀ ਸੇਧ ਦੇਈਏ। ਬੱਚਿਆਂ ਦਾ ਰੰਗਾ ਰੰਗ ਪ੍ਰੋਗਰਾਮ ਬਹੁਤ ਵਧੀਆ ਸੀ, ਇਸ ਲਈ ਮੈਂ ਸਭ ਨੂੰ ਮੁਬਾਰਕਬਾਦ ਦਿੰਦੀ ਹਾਂ। ਧੰਨਵਾਦ।
ਤਾੜੀਆਂ ਦੀ ਗੂੰਜ ਨਾਲ ਪੰਡਾਲ ਗੂੰਜ ਉੱਠਿਆ। ਖਰੜ ਤੋਂ ਵਾਪਸ ਆਉਂਦੇ ਚੱਪੜਚਿੜੀ ਦੇ ਮੈਦਾਨ ਵਿੱਚ ਬਣਿਆ ਹੈ ਫਤਿਹ ਬੁਰਜ। ਦਿਲਜਾਨ ਅਤੇ ਆਤਮਵੀਰ ਨੇ ਉੱਥੇ ਖੜ੍ਹ ਕੇ ਤਸਵੀਰ ਖਿਚਵਾਈ ਹੈ। ਇਹ ਬੁਰਜ ਹਰ ਉਸ ਫਤਿਹ ਦੀ ਗਵਾਹੀ ਭਰਦਾ ਹੈ ਜੋ ਸਮਾਜ ਵਿੱਚ ਅੱਜ ਵੀ ਬੁਰਾਈ ਉੱਤੇ ਦਰਜ ਕੀਤੀ ਜਾਂਦੀ ਹੈ। ਇਹ ਸੀ ਜੀ ਕਹਾਣੀ ਦੂਸਰਾ ਪਹਿਲੂ। ਜੇਕਰ ਤੁਹਾਨੂੰ ਕਹਾਣੀ ਚੰਗੀ ਲੱਗੀ ਤਾਂ ਲਾਈਕ, ਸ਼ੇਅਰ ਅਤੇ comment ਅਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਕਹਾਣੀ ਸੁਣਨ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।